ਖਿਮਾ ਕਰਿਓ, ਲੋਕਾਂ ਦੇ ਅੰਦਰ ਦੇ ਖੰਡਾ ਦੇ ਦੁੱਖ ਵਿੱਚੋਂ ਲੋਕੀ ਨਜਾਇਜ਼ ਫਾਇਦਾ ਉਠਾਉਂਦੇ ਆ। ਗੁਰੂ ਸਾਹਿਬ ਨੇ ਜਦੋਂ ਬਿਰਹਾ ਆਇਆ ਨਾ ਸੁਲਤਾਨਪੁਰ, ਜਦੋਂ ਕਿਹਾ ਕੋਈ ਆਖੈ ਭੂਤਨਾ ਕੋ ਕਹੇ ਬੇਤਾਲਾ, ਆਪ ਨੂੰ ਪਤਾ ਕਿ ਪੰਡਿਤ ਆਂਦਾ ਮਹਾਰਾਜ ਲਈ, ਉਹ ਉਹਨੇ ਧੂਣੀ ਲਾਇਆ ਜੀ। ਮਹਾਰਾਜ ਨੇ ਕਿਹਾ ਪਰਾਂ ਹਟ ਜਾ। ਉਹ ਕਹਿੰਦਾ ਜੀ ਇਹ ਨੇੜੇ ਨਹੀਂ ਲੱਗਣ ਦਿੰਦਾ, ਮੈਂ ਨਾ ਇਹ ਕਾਗਜ਼ ਉੱਤੇ ਸ਼ਬਦ ਲਿਖ ਦੇਣਾ, ਮੰਤਰ ਲਿਖਣਾ ਤੇ ਤਵੀਤ ਇਹਨੂੰ ਘੋਲ ਕੇ ਪਿਆ ਦਿਆ ਜੀ। ਆ ਕਰਦੇ ਰੱਬ ਦਾ ਵਾਸਤਾ ਜੇ, ਕਿਸੇ ਦਾ ਬੁਰਾ ਚਿਤਵਿਓ ਵੀ ਨਾ ਕਰਨਾ, ਬੁਰੀ ਦੂਰ ਦੀ ਗੱਲ, ਜੇ ਭਲਾ ਮੰਗਣਾ ਸ਼ੁਰੂ ਕਰੋ ਰੱਬ ਤੁਹਾਡੇ ਨਾਲ ਖਲੋ ਜਾਏਗਾ। ਬੁਰਾ ਮੰਗਾਂਗੇ ਉਹਨੇ ਨਹੀਂ ਨੇੜੇ ਆਉਣਾ। ਉਹ ਉਹ ਜੀ ਲਿਖ ਕੇ ਉੱਥੇ ਗੁਰੂ ਸਾਹਿਬ ਨੇ ਕਿਹਾ ਗੱਲ ਸੁਣੋ ਤੇ ਸ਼ਬਦ ਉਚਾਰਨ ਕੀਤਾ, ਤ੍ਰਿਗ ਤਿੰਨਾਂ ਦਾ ਜੀਵਿਆ ਜੇ ਲਿਖ ਲਿਖ ਵੇਚੈ ਨਾਉ। ਜਿਹੜੇ ਆ ਕਾਗਜ਼ ਉੱਤੇ ਮੰਤਰ ਜੰਤਰ ਲਿਖ ਕੇ ਵੇਚਦੇ ਆ, ਗੁਰੂ ਨਾਨਕ ਸਾਹਿਬ ਕਹਿੰਦਾ ਤ੍ਰਿਗ ਹੈ, ਉਹਨਾਂ ਦਾ ਜੀਣਾ ਫਿਟਕਾਰ ਯੋਗ ਹੈ। ਖੇਤੀ ਜਿਨ ਕੀ ਉਜੜੈ ਖਲਵਾੜੇ ਕਿਆ ਥਾਉ, ਜਿਨ੍ਹਾਂ ਦੀ ਫਸਲ ਨੂੰ ਹੀ ਅੱਗ ਲੱਗ ਗਈ ਉਹਨਾਂ ਦੇ ਖਲਵਾੜੇ ਕਿੱਥੇ ਬਣ ਗਏ। ਖਲਵਾੜੇ ਤੁਹਾਨੂੰ ਪਤਾ ਨਾ ਪੁਰਾਣਾ ਹੁੰਦਾ ਸੀ, ਜਦੋਂ ਝੋਨਾ ਪੱਕ ਜਾਂਦਾ ਸੀ ਇਹ ਸਾਰਾ ਪੂਲੀਆਂ ਬੰਨ੍ਹ ਕੇ ਪੰਡਾਂ ਬੰਨ੍ਹ ਕੇ ਜਿਹਦੇ ਇਕੱਠੀਆਂ ਕਰਦੇ ਖਲਵਾੜਾ। ਹੁਣ ਜਿਹੜੇ ਬੰਦੇ ਦੇ ਪੈਲੀ ਨੂੰ ਅੱਗ ਲੱਗ ਜਾਏ ਤੇ ਲੋਕਾਂ ਨੂੰ ਕਹੇ ਜੀ ਮੈਂ ਖਲਵਾੜਾ ਬੰਨ੍ਹਣ ਲੱਗਾ, ਅਗਲਾ ਕਹਿੰਦਾ ਤੇਰੇ ਤੇ ਖੇਤ 'ਚ ਹੀ ਕੁਝ ਨਹੀਂ, ਖਲਵਾੜਾ ਕਾਹਦਾ ਬੰਨ੍ਹਣਾ। ਇੱਥੇ ਗੁਰੂ ਜੀ ਕਹਿੰਦੇ ਆ ਜਿਹੜਾ ਰੱਬ ਦਾ ਨਾਮ ਲਿਖ ਕੇ ਇਸ ਤਰ੍ਹਾਂ ਦੁਕਾਨਦਾਰੀਆਂ ਚਲਾਉਂਦਾ ਉਹਨਾਂ ਦਾ ਜੀਵਨ ਫਿਟਕਾਰ ਹੈ, ਉਹਨਾਂ ਦੇ ਖੇਤ ਉੱਜੜ ਗਏ, ਉਹਨਾਂ ਦਾ ਕੁਝ ਵੀ ਬੋਲ ਨਹੀਂ ਬਹਿਣਾ।